ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਫੁੱਲ ਔਨ ਐਂਟਰਟੇਨਮੈਂਟ ਦੇ ਨਾਲ ਭਰੀ ਗਲੈਮਰ ਗੌਸਿਪ ਦੀ ਦੁਨੀਆ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਅੱਜ ਦੇ ਐਪੀਸੋਡ ਦੇ ਵਿੱਚ ਆਓ ਨਜ਼ਰ ਮਾਰਦੇ ਹਾਂ ਅੱਜ ਕਿਹੜੀਆਂ-ਕਿਹੜੀਆਂ ਸੁਰਖੀਆਂ ਦੇ ਉੱਤੇ ਗੱਲ ਕਰਾਂਗੇ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਮਲਾਇਕਾ ਅਰੋੜਾ ਦੇ ਖਿਲਾਫ ਮੁੜ ਜ਼ਮਾਨਤੀ ਵਾਰੰਟ ਜਾਰੀ, ਫਿਰ ਗੱਲ ਕਰਾਂਗੇ ਅੱਜ ਹੈ ਪੁਸ਼ਪਾ ਰਾਜ ਦੇ ਲਈ ਇੱਕ ਖਾਸ ਦਿਨ ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਇੱਕ ਹੋਰ ਅਦਾਕਾਰ ਨੇ ਕਰਵਾਇਆ ਸੀਕ੍ਰੇਟਲੀ ਵਿਆਹ। ਮਲਾਇਕਾ ਅਰੋੜਾ ਜੋ ਹਮੇਸ਼ਾ ਫਿਟ ਅਤੇ ਔਨ ਟ੍ਰੈਂਡ ਰਹਿੰਦੀ ਹੈ, ਪਰ ਲੱਗਦਾ ਹੈ ਕਿ ਉਹਨਾਂ ਨੂੰ ਕੋਰਟ ਦਾ ਟ੍ਰੈਂਡ ਪਸੰਦ ਨਹੀਂ ਆਇਆ, ਕਿਉਂਕਿ ਉਹਨਾਂ ਨੇ ਇੱਕ ਹਾਈ ਪ੍ਰੋਫਾਈਲ ਕੇਸ ਦੇ ਵਿੱਚ ਗਵਾਹ ਵਜੋਂ ਪੇਸ਼ ਹੋਣਾ ਸੀ, ਪਰ ਮੈਡਮ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਈ। ਮੁੰਬਈ ਦੀ ਅਦਾਲਤ ਨੇ ਕਿਹਾ ਇਨਫ is enough ਅਤੇ ਫਿਰ ਦੁਬਾਰਾ ਜ਼ਮਾਨਤੀ ਵਾਰੰਟ ਜਾਰੀ ਕੀਤਾ ਗਿਆ। ਦਰਅਸਲ ਇਹ ਮਾਮਲਾ ਹੈ ਸਾਰਾ ਦੋ ਹਜ਼ਾਰ ਬਾਰਾਂ ਦੀ ਹਾਈ ਵੋਲਟੇਜ ਲੜਾਈ ਦੇ ਨਾਲ ਸੰਬੰਧਿਤ ਹੈ, ਜਦੋਂ ਸੈਫ ਅਲੀ ਖਾਨ ਤੇ ਇੱਕ ਐਨ ਆਰ ਆਈ ਬਿਜ਼ਨਸਮੈਨ ਨਾਲ ਕੁੱਟਮਾਰ ਕਰਨ ਦੇ ਦੋਸ਼ ਲੱਗੇ ਸੀ ਅਤੇ ਉਸ ਸਮੇਂ ਕਰੀਨਾ ਕਪੂਰ ਖਾਨ, ਕਰਿਸ਼ਮਾ, ਅੰਮ੍ਰਿਤਾ ਤੇ ਸਾਡੀ ਫੈਸ਼ਨ ਕੁਈਨ ਮਲਾਇਕਾ ਅਰੋੜਾ ਸੈਫ ਦੇ ਨਾਲ ਹੋਟਲ ਦੇ ਵਿੱਚ ਮੌਜੂਦ ਸੀ। ਇਸ ਮਾਮਲੇ ਦੇ ਵਿੱਚ ਸੈਫ ਦੀ ਪਤਨੀ ਕਰੀਨਾ ਕਪੂਰ ਦੀ ਦੋਸਤ ਅੰਮ੍ਰਿਤਾ ਅਰੋੜਾ ਉਹਨਾਂ ਦੀ ਗਵਾਹ ਬਣੀ ਸੀ। ਇਸ ਮਾਮਲੇ ਦੇ ਵਿੱਚ ਅੰਮ੍ਰਿਤਾ ਅਰੋੜਾ ਨੇ ਬਿਆਨ ਦਿੱਤਾ ਸੀ ਕਿ ਜਦੋਂ ਇਹ ਘਟਨਾ ਵਾਪਰੀ ਤਾਂ ਉਸ ਸਮੇਂ ਹੋਟਲ ਦੇ ਵਿੱਚ ਅਸੀਂ ਵਧੀਆ ਟਾਈਮ ਸਪੈਂਡ ਕਰ ਰਹੇ ਸੀ, ਫਿਰ ਉਹ ਬਿਜ਼ਨਸਮੈਨ ਉੱਥੇ ਆ ਗਿਆ ਅਤੇ ਰੋਲਾ ਪਾਉਣ ਲੱਗਾ। ਫਿਰ ਸੈਫ ਨੇ ਵੀ ਉਸ ਤੋਂ ਮੁਆਫੀ ਮੰਗ ਲਈ ਅਤੇ ਉਹ ਵਿਅਕਤੀ ਉੱਥੋਂ ਚਲਾ ਗਿਆ। ਪਰ ਕੁਝ ਦੇਰ ਬਾਅਦ ਜਦੋਂ ਸੈਫ ਵਾਸ਼ਰੂਮ ਗਿਆ ਤਾਂ ਉਹ ਵਿਅਕਤੀ ਉੱਥੇ ਆ ਕੇ ਉਸ ਦੇ ਨਾਲ ਲੜਨ ਲੱਗ ਪਿਆ। ਉਹ ਸੈਫ ਦੇ ਨਾਲ ਲੜਿਆ ਤੇ ਬਾਅਦ ਦੇ ਵਿੱਚ ਉਹ ਸੈਫ ਦੇ ਕਮਰੇ ਦੇ ਵਿੱਚ ਵੀ ਗਿਆ ਤੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਤਾਂ ਸਾਰਿਆਂ ਨੇ ਕਿਸੇ ਤਰ੍ਹਾਂ ਮਾਮਲੇ ਨੂੰ ਸ਼ਾਂਤ ਕਰਵਾਇਆ। ਹੁਣ ਉਡੀਕ ਹੈ ਮਲਾਇਕਾ ਅਰੋੜਾ ਦੀ ਜਦੋਂ ਗਵਾਹ ਵਜੋਂ ਪੇਸ਼ ਹੋਣਗੇ। ਆਲੂ ਅਰਜੁਨ ਨੇ ਆਪਣੇ ਬਰਥਡੇ ਨੂੰ ਬਿਲਕੁਲ ਖਾਸ ਤਰੀਕੇ ਦੇ ਨਾਲ ਮਨਾਇਆ, ਨਾ ਕਿਸੇ ਗਲੈਮਰਸ ਪਾਰਟੀ, ਨਾ ਕਿਸੇ ਵੱਡੇ ਹਾਲ ਦੇ ਵਿੱਚ, ਸਧਾਰਨ ਹੱਸਦੇ ਖੇਡਦੇ ਅੰਦਾਜ਼ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ। ਉਹਨਾਂ ਦੀ ਪਤਨੀ ਸਨੇਹਾ ਰੈਡੀ ਨੇ ਇੰਸਟਾਗ੍ਰਾਮ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਨੇ, ਕੁਝ ਸੁਪਰ ਕਿਊਟ ਤਸਵੀਰਾਂ ਜਿੱਥੇ ਆਲੂ ਅਰਜੁਨ ਕੇਕ ਕੱਟ ਰਹੇ ਨੇ, ਨਾਲ ਖੜੇ ਨੇ ਪੁੱਤਰ ਅਤੇ ਧੀ ਤੇ ਨਾਲ ਪਤਨੀ ਸਨੇਹਾ ਰੈਡੀ। ਬਿਲਕੁਲ ਫਿਲਮੀ ਪਰਿਵਾਰ ਵਾਲੀ ਵਾਈਬ ਇਹ ਤਸਵੀਰਾਂ ਦੇ ਰਹੀਆਂ ਨੇ। ਪੁਸ਼ਪਾ ਸਟਾਰ ਆਲੂ ਅਰਜੁਨ ਤਰਤਾਲੀ ਸਾਲ ਦੇ ਹੋ ਗਏ ਨੇ ਤੇ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਆਪਣਾ ਇੱਕ ਖਾਸ ਜਸ਼ਨ ਮਨਾਇਆ। ਉਹਨਾਂ ਦਾ ਅੱਜ ਜਨਮ ਦਿਨ ਹੈ। ਤਸਵੀਰਾਂ ਦੇ ਵਿੱਚ ਆਲੂ ਅਰਜੁਨ ਕੇਕ ਕੱਟਦੇ ਹੋਏ ਦਿਖਾਈ ਦੇ ਰਹੇ ਨੇ, ਜਦੋਂ ਕਿ ਸਨੇਹਾ ਅਤੇ ਉਹਨਾਂ ਦੀ ਧੀ, ਉਹਨਾਂ ਦਾ ਪੁੱਤਰ ਉਹਨਾਂ ਦੇ ਨਾਲ ਖੜੇ ਨੇ। ਸਨੇਹਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੇ ਨੇ, ਪ੍ਰਸ਼ੰਸਕਾਂ ਦੇ ਨਾਲ ਆਪਣੇ ਪਰਿਵਾਰ ਦੀਆਂ ਝਲਕੀਆਂ ਅਕਸਰ ਉਹ ਸਾਂਝਾ ਕਰਦੇ ਰਹਿੰਦੇ ਨੇ, ਕੋਈ ਮੌਕਾ ਨਹੀਂ ਛੱਡਦੇ। ਤੇ ਹੁਣ ਇਹਨਾਂ ਕਿਊਟ ਤਸਵੀਰਾਂ ਨੂੰ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਫੈਨਸ ਆਲੂ ਅਰਜੁਨ ਨੂੰ ਵਧਾਈਆਂ ਦੇ ਰਹੇ ਨੇ। ਫਿਲਮ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਮਸ਼ਹੂਰ ਹਸਤੀਆਂ ਹਨ ਜਿਨ੍ਹਾਂ ਨੇ ਸੀਕ੍ਰੇਟ ਵੈਡਿੰਗ ਕਰਕੇ ਆਪਣੇ ਪ੍ਰਸ਼ੰਸਕਾਂ ਨੂੰ ਹੈਰਾਨ ਕਰ ਦਿੱਤਾ ਹੈ ਤੇ ਹੁਣ ਇੱਕ ਹੋਰ ਅਦਾਕਾਰ ਧੈਰਿਆ ਕਰਵਾ ਸੀਕ੍ਰੇਟ ਵੈਡਿੰਗ ਉਹਨਾਂ ਨੇ ਕਰਵਾ ਲਈ ਹੈ। ਗਹਿਰਾਈਆਂ ਵਾਲੇ ਕੂਲ ਅਦਾਕਾਰ ਨੇ ਰਾਜਸਥਾਨ ਦੇ ਜੈਪੁਰ ਦੇ ਵਿੱਚ ਚੁੱਪ ਚਪੀਤੇ ਆਪਣਾ ਵਿਆਹ ਕਰਵਾ ਲਿਆ। ਜੀ ਹਾਂ, ਦਰਅਸਲ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਸ ਅਦਾਕਾਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਆਪਣੇ ਵਿਆਹ ਦੀਆਂ ਤਸਵੀਰਾਂ ਵੀ ਸਾਂਝੀਆਂ ਨਹੀਂ ਕੀਤੀਆਂ ਹਨ ਅਤੇ ਇਸ ਦੌਰਾਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਖਬਰਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਉਹ ਵਿਆਹ ਦੇ ਪਹਿਰਾਵੇ ਦੇ ਵਿੱਚ ਸ਼ਾਨਦਾਰ ਲੱਗ ਰਹੇ ਨੇ, ਆਪਣੀ ਪਤਨੀ ਦੇ ਨਾਲ ਕੈਮਰੇ ਤੇ ਪੋਜ਼ ਦੇ ਰਹੇ ਨੇ। ਵਿਆਹ ਬਹੁਤ ਹੀ ਨਿੱਜੀ ਇਵੈਂਟ ਦੇ ਵਿੱਚ ਹੋਇਆ, ਵਿਆਹ ਬਹੁਤ ਹੀ ਸਾਦਾ ਅਤੇ ਸ਼ਾਂਤਮਈ ਢੰਗ ਦੇ ਨਾਲ ਹੋਇਆ। ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਧੈਰਿਆ ਨੇ ਕਰੀਮ ਰੰਗ ਦੀ ਸ਼ੇਰਵਾਨੀ ਪਾਈ ਹੋਈ ਹੈ ਤੇ ਉਹਨਾਂ ਦੀ ਦੁਲਹਨ ਨੇ ਲਾਲ ਰੰਗ ਦਾ ਵਿਆਹ ਵਾਲਾ ਜੋੜਾ ਪਾਇਆ ਹੋਇਆ ਹੈ। ਤਾਂ ਇਸ ਤਸਵੀਰ ਦੇ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਦੇ ਫੈਨਸ ਅਤੇ ਸੈਲੈਬ੍ਰਿਟੀਜ਼ ਉਹਨਾਂ ਨੂੰ ਵਧਾਈਆਂ ਦੇਣ ਲੱਗ ਪਏ ਨੇ। ਤਾਂ ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਵਾਇਰਲ ਖਬਰਾਂ ਜੋ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਟੌਪ ਤੇ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਪ੍ਰੋਗਰਾਮ ਗਲੈਮਰ ਗੌਸਿਪ, ਸਿਰਫ ਦ ਟੀਵੀ ਐਨਆਰਆਈ ਤੇ।